ਕੀਏ ਪੱਪੂ ਨੂੰ ਕੌਣ ਕੌਣ ਪਿਆਰ ਕਰਦੇ ਨੇ ਦੱਸੋ ਤਾਂ ਤਾੜੀ ਮਾਰ ਕੇ ਨਾਨਕ ਕੰਨਰ ਪਏ ਏਕਮ ਏਕਮ ਦੋ ਕਦਮ ਚੱਲ ਕੇ ਆ ਵੀ ਖੇਡ ਮੈਦਾਨ ਅੰਦਰ ਆ ਆ ਦੁਨੀਆ ਦਾ ਮਹਾਨ ਹਠੂਰ ਵਾਲਾ ਏਕਮ ਜੀ ਨੇ ਕਹਿੰਦੇ ਵਰਲਡ ਕੱਪ ਚੋਂ ਟ੍ਰੈਂਕਰ ਜਿੱਤਿਆ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇਸ ਤੋਂ ਬਾਅਦ ਗੁਰਸ਼ਰਨ ਸਿੰਘ ਪੱਪੂ ਚੂੜ ਚੱਕੀਆ ਚੂੜ ਚੱਕੀਏ ਪੱਪੂ ਦੇ ਡੌਲੇ ਮੋਟੇ ਆ ਚੂੜ ਚੱਕਦਾ ਪੱਪੂ ਆ ਮੇਰੇ ਵੀਰੋ ਦੇ ਇੱਧਰ ਇਲਾਕੇ ਦੇ ਦੋ ਵੱਡੇ ਉਧਰ ਕਿੰਗ ਛੇੜ ਲਿਆ ਛੇੜ ਲਿਆ ਉਧਰ ਕਿੰਗ ਛੇੜ ਲਿਆ ਕਿੰਗ ਛੇੜ ਲਿਆ ਕਿੰਗ ਕਾ ਦਾ ਪਿੰਡ ਛੇੜ ਲਿਆ ਲੈ ਵੀ ਜਲਾਲ ਵਾਲਿਆ ਗੋਪਾ ਰਾਮਾ ਦਾ ਸ਼ੀਰ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ ਤੇ ਚੂੜ ਚੱਕੀਏ ਪੱਪੂ ਨੂੰ ਕੌਣ ਕੌਣ ਪਿਆਰ ਕਰਦੇ ਨੇ ਦੱਸੋ ਤਾਂ ਤਾੜੀ ਮਾਰ ਕੇ ਨਾਨਕ ਨਰਪੈ ਇਕਮ ਅੱਜ ਨਰਭੈ ਵੀ ਪੁੱਜ ਗਿਆ ਟੂਰ ਵਾਲਾ ਤੇ ਨਾਲ ਕਹਿੰਦੇ ਏਕਮ ਪੁੱਜ ਗਿਆ ਮਾਲਵੇ ਦੇ ਵਿੱਚ ਵਰਲਡ ਕੱਪ ਦੇ ਵਿੱਚ ਪਹਿਲੇ ਨੰਬਰ ਤੇ ਟਰੈਕਟਰ ਲੈ ਕੇ ਆਉਣ ਵਾਲਾ ਕਬੱਡੀ ਦਾ ਉਹ ਜਾਫੀ ਆਪਣੇ ਇਲਾਕੇ ਦਾ ਮਾਣ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਇੱਕ ਵਾਰ ਟੂਰ ਦੇ ਲਈ ਤਾਰੀ ਮਾਰ ਦਿਓ ਗੋਰਾ ਗੋਲੇ ਵਾਲੀ ਹੈ ਵਿਸ਼ੇਸ਼ ਤੌਰ ਦੇ ਉੱਤੇ ਕਬੱਡੀ ਦੇ 스타ਾਂ ਦੀ ਗੱਲ ਲੈ ਵੀ ਰਪਿੰਦਰભાઈ ਕਰਦੇ ਗੱਲ ਮਾਣ ਸਨਮਾਨ ਕਿ ਯਾਰੋ ਵੱਖਰੀ ਬਣਾਉਣੀ ਪਛਾਣ ਜੱਗ ਤੇ ਨਹੀਂ ਇੰਨੀ ਸੌਖੀ ਖੇਡ ਮਿੱਤਰੋ ਪੁੱਤ ਬਗਾਨਿਆਂ ਦੇ ਵੇੜੇ ਵਿੱਚ ਬੜੀ ਹੁੰਦੀ ਪਾਉਣੀ ਔਖੀ ਰੇਡ ਮਿੱਤਰੋ ਇਹ ਰੇਡਾਂ ਪਾਉਣੀਆਂ ਔਖੀਆਂ ਨੇ ਔਰ ਜੱਫੇ ਲਾਉਣੇ ਔਖੇ ਨੇ ਆਹ ਕਹਿੰਦੇ ਮਾਨ ਸਤਕਾਰ ਬਖਸ਼ਿਆ ਹਠੂਰ ਵਾਲੇ ਇੱਕਮ ਨੇ ਪੈਰੀ ਹੱਥ ਲਾਏ ਆ ਗੋਰੇ ਗੋਲੇ ਵਾਲੀਏ ਦੇ ਵੀ ਉਸਤਾਦ ਆਹ ਤੇਰਾ ਵੱਡਾ ਸਤਕਾਰ ਹੈ ਇਹ ਗੱਲ ਹੁੰਦੀ ਮੇਰੇ ਵੀਰੋ ਸਤਕਾਰ ਦੀ ਸ਼ੀਰਾ ਬੋਪਾ ਰਾਮਾ ਵਾਲਾ ਕਹਿੰਦੇ ਵੀ ਪੱਪੂ ਚੂੜ ਚੱਕਿਆ ਇੱਕ ਮਹਠੂਰ ਨਰਪਾਹ ਹਠੂਰ ਇਹ ਬੱਟੇ ਨਾਮ ਨੇ ਮੈਂ ਗੋਰੇ ਗੋਲੇ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਇਧਰ ਵੀ ਟਰਾਫੀ ਦਿਓ ਜੀ ਜਲਾਲਦੀਵਾਲੀਆ ਬਿੱਲਾ ਵੀ ਪੁੱਜਿਆ ਹੋਇਆ ਹੈ ਇਹ ਮਾਨ ਸਨਮਾਨ ਐਵੇਂ ਨਹੀਂ ਮਿਲਦੇ ਮੇਰੇ ਵੀਰੋ ਵੱਡੀ ਕੱਲਣਾ ਕੱਲਣੀ ਪੈਂਦੀ ਹੈ ਇਹਨਾਂ ਖੇਡ ਮੈਦਾਨਾਂ ਅੰਦਰ ਪੱਪੂ ਸਮਾ ਯਾਦ ਹੈ ਕਿੱਡਾ ਕੱਠ ਕਿੱਡਾ ਖੇਡ ਮੇਲਾ ਲੈ ਵੀ ਸ਼ੀਰਿਆ ਜਿਹੜਾ ਤੁਹਾਡੇ ਪੈਰਾਂ ਥੱਲੇ ਪਚਾਲ ਨੌਜਾਨਾ ਦੁਨੀਆ ਨੇ ਆਨੰਦ ਮਾਣਿਆ ਲੂ ਕੰਡਾ ਖੜਾ ਹੋ ਜਾਂਦਾ ਸੀ ਏਕਮਾ ਜਿਹੜਾ ਤੂੰ ਨੌਜਾਨਾ ਵਰਲਡ ਕੱਪ ਦੇ ਵਿੱਚ ਕੀਤਾ ਉਹ ਦੁਨੀਆ ਨੂੰ ਅੱਜ ਵੀ ਯਾਦ ਹੈ ਗੋਰੇ ਗੋਲੇ ਵਾਲੀਏ ਨੇ ਕਹਿੰਦੇ ਇੱਕੋ ਦਾ ਨਾਲ ਦੁਨੀਆ ਦੇ ਖਰੇ ਖਰੇ ਡੱਕੇ ਆ ਨਾਲੇ ਰੇਡਰ ਨੂੰ ਪਤਾ ਹੁੰਦਾ ਸੀਗਾ ਵੀ ਗੋਰਾ ਆਹ ਦਾਅ ਮਾਰੂਗਾ ਪਰ ਫਿਰ ਵੀ ਮੇਰੇ ਵੀਰੋ ਰੇਡਰ ਨੂੰ ਇੰਨਾ ਕੁ ਪਜਲ ਨਰ ਭੈ ਕਰ ਜਾਂਦਾ ਸੀ ਗੋਰਾ ਗੋਲੇ ਵਾਲੀਆ ਹਾਂ ਇਹ ਵੀ ਵਧੀਆ ਗੱਲ ਹੈ ਸੋ ਮੈਂ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਗੋਰਾ ਗੋਲੇ ਵਾਲੀਆ ਗੋਰਾ ਜੀ ਹੱਥ ਖੜਾ ਕਰ ਦਿਓ ਇੱਥੇ ਹੀ ਆ ਮਹਾਨ ਹੈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਅੱਜ ਆਪਾਂ ਆ ਆ ਬਾਈ ਹੁਣੀ ਕਹਿੰਦੇ ਯਾਰ ਸਾਨੂੰ ਤਾਂ ਕੋਈ ਦਿਖਦਾ ਹੀ ਨਹੀਂ ਮੇਰੇ ਭਰਾ ਥੋੜਾ ਪਿੱਛੇ ਨੂੰ ਅੜ ਜਾਓ ਕਿਉਂਕਿ ਪਿੱਛੇ ਜਿਹੜੀ ਸੰਗਤ ਹੈ ਉਹਨਾਂ ਨੂੰ ਕੁਝ ਦੇਖ ਲੈਣ ਦੀ ਏ ਮੇਰਾ ਭਰਾ ਬਣ ਕੇ ਥੋੜਾ ਥੋੜਾ ਸਿੱਧੇ ਜੇ ਹੋ ਜਾਓ ਮੇਰਾ ਵੀਰ ਬਣ ਕੇ ਬਹੁਤ ਬਹੁਤ ਧੰਮਾਦ ਗੋਰਾ ਗੋਲੇ ਵਾਲੀਆਂ ਇੱਕ ਮਿੰਟ ਦੋ ਕਦਮ ਚੱਲ ਕੇ ਆ ਵੀ ਖੇਡ ਮੈਦਾਨ ਅੰਦਰ ਆ ਦੁਨੀਆ ਦਾ ਮਹਾਨ ਹਠੂਰ ਵਾਲਾ ਇੱਕ ਮਿੰਦੀ ਨੇ ਕਹਿੰਦੇ ਵਰਲਡ ਕੱਪ 'ਚੋਂ ਟਰੈਕਟਰ ਜਿੱਤਿਆ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇਸ ਤੋਂ ਬਾਅਦ ਗੁਰਸ਼ਰਨ ਸਿੰਘ ਪੱਪੂ ਚੂੜ ਚੱਕਿਆ ਜੂੜ ਚੱਕੀਏ ਪੱਪੂ ਦੇ ਡੌਲੇ ਮੋٹے ਆਹ ਜੂੜ ਚੱਕਦਾ ਪੱਪੂ ਹੈ ਮੇਰੇ ਵੀਰੋ ਇਹ ਸਾਬੀ ਕੈਨੇਡਾ ਸਾਡਾ ਭਰਾ ਹੈ ਕਹਿੰਦਾ ਵੀ ਬਾਈ ਹੋਣਾ ਦਾ ਮਾਣ ਸਨਮਾਨ ਕਰਨਾ ਸੰਧੂ ਸਾਹਿਬ ਇਹ ਵੱਡੀ ਸੋਚ ਦੀਆਂ ਗੱਲਾਂ ਨੇ ਆ ਵੀ ਸ਼ੀਰਿਆ ਪੋਪਾ ਰਾਮਾ ਵਾਲਿਆ ਆ ਦੁਨੀਆ ਦਾ ਮਾਣ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਪਿੱਛੇ ਪਿੱਛੇ ਨਰਪਾ ਵੀ ਖੇਡ ਮੈਦਾਨ ਦੇ ਵਿੱਚ ਆਵੇਗਾ ਹਠੂਰ ਵਾਲਾ ਨਰਪਾ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਤੇ ਇੱਧਰ ਇਲਾਕੇ ਦੇ ਦੋ ਵੱਡੇ ਖਿਡਾਰੀ ਮੈਂ ਬੇਨਤੀ ਕਰਦਾ ਬਿੱਲਾ ਜਲਾਲਦੀ ਵਾਲੀਆ ਕਿਹੜੇ ਪਾਸੇ ਹੈ ਤੇ ਜਿੰਦਰ ਅਮਲੀ ਪੋਪਾ ਰਾਮਾ ਵਾਲਾ ਕਿਹੜੇ ਪਾਸੇ ਨੇ ਲੈ ਵੀ ਬਿੱੱਲਾ ਚੱਲ ਕੇ ਆ ਵੀ ਖੇਡ ਮੈਦਾਨ ਅੰਦਰ ਬਿੱਲੇ ਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਜਲਾਲਦੀਵਾਲੀਆ ਬਿੱਲਾ ਤੇ ਪਿੱਛੇ ਕਹਿੰਦੇ ਜਿੰਦਰ ਨੂੰ ਦੁਨੀਆ ਨੇ ਅਮਲੀ ਕਰਕੇ ਖੇਡ ਕਬੱਡੀ ਦੇ ਵਿੱਚ ਜਾਣਿਆ ਇਹ ਉਦਾਂ ਅਮਲੀ ਨਹੀਂ ਇਹ ਕਬੱਡੀ ਵਾਲਾ ਅਮਲੀ ਹੈ ਇਹਨੇ ਖਰੇ ਖਰੇ ਡੱਕੇ ਨੇ ਇਹਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਦੇਖੋ ਪੰਜਾਬੀ ਕਿਹੋ ਜਿਹਾ ਨਾਂ ਰੱਖ ਦਿੰਦੇ ਆ ਕਿਸੇ ਨੇ ਸੈਹ ਸੁਹਾਕ ਕਹਿਤਾ ਹੋਣਾ ਤੇ ਅੱਜ ਦੁਨੀਆ ਦੇ ਵਿੱਚ ਕਿੰਨੀ ਪ੍ਰਸਿੱਧੀ ਮਿਲ ਗਈ ਵੀ ਜਿੰਦਰ ਅਮਲੀ ਵੀ ਬੁੱਪਾ ਰਾਮਾ ਵਾਲਾ ਟਾਪ ਹੈ ਥੋੜਾ ਸਤਕਾਰ ਹੈ ਥੋੜਾ ਸਤਕਾਰ ਇਸ ਗੱਲ ਕਰਕੇ ਹੈ ਵੀ ਤੁਸੀਂ ਸਮੇਂ ਸਿਰ ਆਉਂਦੇ ਰਹੇ ਹੋ ਤੁਸੀਂ ਕਮੇਟੀਆਂ ਦਾ ਮਾਣ ਵਣਦੇ ਰਹੇ ਹੋ ਜਦੋਂ ਕਮੇਟੀ ਨੇ ਇੱਕ ਅਰੀ ਘਰੇ ਜਾ ਕੇ ਕਹਿੰਦਾ ਵੀ ਆਉਣਾ ਤੇ ਤੁਸੀਂ ਇਹਨਾਂ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਦੇ ਰਹੇ ਹੋ ਮੈਂ ਅੱਜ ਦੇ ਪਲੇਅਰਾਂ ਨੂੰ ਬੇਨਤੀ ਕਰਦਾ ਆਹ ਬੰਦਿਆਂ ਨੂੰ ਕਬੱਡੀ ਛੱਡੀ ਨੂੰ ਮੇਰਾ ਖਿਆਲ ਆ ਵੀ 15-15 ਸਾਲ ਹੋ ਗਿਆ ਹੈ ਰਾਏਕੋਟ ਕਮੇਟੀ ਨੇ ਇਹਨਾਂ ਨੂੰ ਇੱਥੇ ਬੁਲਾ ਕੇ ਕਿਉਂ ਸਤਕਾਰ ਦਿੱਤਾ ਕਿਉਂਕਿ ਇਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਆ ਕਦੇ ਇਹਨਾਂ ਨੇ ਮੇਰੇ ਵੀਰੋ ਇਸ ਗੱਲ ਦੀ ਮਿੰਤ ਨਹੀਂ ਕਰਵਾਈ ਵੀ ਟੂਰਨਾਮੈਂਟ ਤੇ 12 ਵਜੇ ਤੋਂ ਤਾਂ ਮੇਰੇ ਵੀਰੋ ਪਹਿਲਾਂ ਹੀ ਮੈਚ ਸਟਾਰਟ ਹੋ ਜਾਂਦੇ ਸੀਗੇ ਹੁਣ ਤੇ ਮੇਰੇ ਵੀਰੋ ਪਲੇਅਰ 3:00 ਵਜੇ 4:00 ਵਜੇ ਅੰਕਲ ਜੀ ਆਉਂਦੇ ਆ ਪਰ ਇਹਨਾਂ ਦਾ ਸਤਕਾਰ ਇਸ ਗੱਲ ਕਰਕੇ ਹੋਇਆ ਵੀ ਇਹਨਾਂ ਨੇ ਇਸ ਖੇਡ ਮੇਲੇ ਨੂੰ ਜੇ ਕਮੇਟੀ ਨੇ ਮੇਰੇ ਵੀਰੇ ਸੋਚ-ਸੋਚੀ ਵੀ ਆਪਾਂ ਮੇਲਾ ਕਰਾਉਣਾ ਸਹਿਯੋਗੀਆਂ ਨੇ ਪੈਸੇ ਦੇ ਕੇ ਸਹਿਯੋਗ ਪਾਤਾ ਇਹ ਬੰਦਿਆ ਨੇ ਮੇਰੇ ਵੀਰੋ ਖੇਡ ਕੇ ਇਸ ਟੂਰਨਾਮੈਂਟ ਨੂੰ ਜਿਹੜਾ ਮੇਰੇ ਵੀਰੋ ਕਾਮਯਾਬ ਕੀਤਾ ਹੈ ਇਹ ਤਾਂ ਤੁਹਾਡਾ ਸਤਿਕਾਰ ਹੈ ਔਰ ਸਾਰਿਆਂ ਦੇ ਲਈ ਇੱਕ ਵਾਰ ਫੇਰ ਤੋਂ ਮੈਂ ਬੇਨਤੀ ਕਰੂੰਗਾ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਬੜੀ ਮਿਹਰਬਾਨੀ ਬਹੁਤ ਸਤਿਕਾਰ ਤੁਹਾਡੀ ਖੇਡੀ ਹੋਈ ਕਬੱਡੀ ਦਾ ਬਹੁਤ ਬਹੁਤ ਧੰਨਵਾਦ ਆਪਣੇ ਸਮੇਂ ਦੇ ਸਟਾਰਾਂ ਦੇ ਵਾਸਤੇ ਤਾੜੀ ਮਾਰ ਦਿਓ ਦਰਸ਼ਕ ਵੀਰੋ ਸਿਮਰ ਸਿੱਧੂ ਹਣੀ ਅਮਨ ਹੁਣੀ ਦੇ ਨਾਲ ਕਮਲ ਮੰਗਰ ਲੁਧਿਆਣੀਆਂ ਵਾਲਾ ਲੁਧਿਆਣੇ ਵਾਲਾ ਸਾਡਾ ਵੀਰ ਟੀਮਾਂ ਲਾਈਨ ਅਪ ਹੋ ਜਾਣ ਜੀ ਮਨੀ ਮੜਿਆਣੀ ਵਾਲਾ ਤੇ ਨਾਲ